ਬਾਦਸ਼ਾਹ ਦੇ ਨਾਮ ਨਾਲ ਮਸ਼ਹੂਰ ਗਾਇਕ ਅਤੇ ਰੈਪਰ ਆਦਿੱਤਿਆ ਪ੍ਰਤੀਕ ਸਿੰਘ ਨੂੰ ਅਦਾਲਤ ਨੇ ਯੂਨਿਸਿਸ ਇਨਫੋ ਸੋਲਿਊਸ਼ਨਸ ਨਾਲ ਉਸਦੇ ਹਿੰਦੀ ਹਰਿਆਣਵੀ ਗੀਤ ਬਾਵਲਾ ਦੇ ਵੀਡੀਓ ਦੇ ਨਿਰਮਾਣ ਅਤੇ ਪ੍ਰਚਾਰ ਗਤੀਵਿਧੀਆਂ ਲਈ ਚੱਲ ਰਹੇ ਭੁਗਤਾਨ ਵਿਵਾਦ ਦੇ ਵਿੱਚ ਸੁਰੱਖਿਆ ਰਾਸ਼ੀ ਜਮ੍ਹਾਂ ਕਰਨ ਦਾ ਨਿਰਦੇਸ਼ ਦਿੱਤਾ। ਕਿਹਾ ਕਿ Payment ਪੂਰੀ ਨਾ ਕਰਨ ਕਰਕੇ ਇਹ ਵਿਵਾਦ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਜੱਜ ਜਸਬੀਰ ਸਿੰਘ ਕੁੰਡੂ ਨੇ ਹੁਕਮ ਦਿੱਤਾ ਕਿ ਬਾਦਸ਼ਾਹ ਨੂੰ 2 ਕਰੋੜ 20 ਲੱਖ ਰੁਪਏ ਦੀ ਸੁਰੱਖਿਆ ਰਾਸ਼ੀ ਜਮ੍ਹਾਂ ਕਰਵਾਉਣੀ ਪਵੇਗੀ। ਇਸ ਮਾਮਲੇ ਦੇ ਵਿੱਚ ਯੂਨਿਸਿਸ ਦੀ ਪਟੀਸ਼ਨ ਨੂੰ ਆਰਬਿਟ੍ਰੇਸ਼ਨ ਐਂਡ ਕੰਸੀਲੀਏਸ਼ਨ ਐਕਟ 1996 ਦੀ ਧਾਰਾ 9 ਦੇ ਤਹਿਤ ਅੰਸ਼ਿਕ ਤੌਰ ਦੇ ਉੱਤੇ ਸਵੀਕਾਰ ਕਰ ਲਿਆ ਗਿਆ ਸੀ। ਤਾਂ ਹੁਣ ਬਾਦਸ਼ਾਹ ਵਿਵਾਦਾਂ ਦੇ ਵਿੱਚ ਘਿਰੇ ਹੋਏ ਨਜ਼ਰ ਆ ਰਹੇ ਨੇ। ਪਟੀਸ਼ਨਰ ਨੇ ਕਿਹਾ ਕਿ ਨੁਮਾਇੰਦਗੀ ਵਕੀਲ ਐਸਐਲ ਨਿਰਵਾਣੀਆ ਅਤੇ ਅਮਿਤ ਨਿਰਵਾਣੀਆ ਨੇ ਕੀਤੀ, ਜਦਕਿ ਬਾਦਸ਼ਾਹ ਦੀ ਨੁਮਾਇੰਦਗੀ ਵਿਜਿੰਦਰ ਪਰਮਾਰ ਦੇ ਵੱਲੋਂ ਕੀਤੀ ਗਈ। ਵਕੀਲ ਅਮਿਤ ਮੁਤਾਬਕ ਸੁਰੱਖਿਆ ਰਕਮ ਦੇ ਵਿੱਚ 1 ਕਰੋੜ 70 ਲੱਖ ਰੁਪਏ ਦੀਆਂ ਪਹਿਲਾਂ ਦੀਆਂ ਫਿਕਸ ਡਿਪੋਜ਼ਿਟ ਰਸੀਦਾਂ ਅਤੇ ਅਦਾਲਤ ਦੁਆਰਾ ਨਿਰਦੇਸ਼ਿਤ 50 ਲੱਖ ਰੁਪਏ ਦੀ ਵਾਧੂ ਜਮ੍ਹਾਂ ਰਕਮ ਸ਼ਾਮਲ ਹੈ ਤੇ ਇਸ ਦੇ ਵਿੱਚ ਇਹ ਦੋਵੇਂ ਜਮ੍ਹਾਂ ਰਾਸ਼ੀ ਅਗਲੇ ਹੁਕਮਾਂ ਤੱਕ ਨਕਦ ਕੀਤੀ ਜਾਵੇਗੀ ਤਾਂ ਬੋਝ ਤੋਂ ਮੁਕਤ ਰੱਖੀ ਜਾਵੇਗੀ। ਤਾਂ ਹੁਣ ਯੂਨਿਸਿਸ ਨੇ ਦੋਸ਼ ਲਗਾਇਆ ਕਿ ਬਾਦਸ਼ਾਹ ਨੇ 2021 ਦੇ ਵਿੱਚ ਹੋਏ ਇੱਕ ਸਮਝੌਤੇ ਦੇ ਤਹਿਤ 2 ਕਰੋੜ 88 ਲੱਖ ਰੁਪਏ, ਜੋ ਕਿ ਲਾਗਤਾਂ, ਵਿਆਜ ਅਤੇ ਹੋਰ ਖਰਚਿਆਂ ਸਣੇ ਭੁਗਤਾਨ ਇਸ ਦਾ ਨਹੀਂ ਕੀਤਾ। ਸਮਝੌਤੇ ਦੇ ਮੁਤਾਬਕ ਬਾਦਸ਼ਾਹ ਨੂੰ ਪ੍ਰਚਾਰ ਗਤੀਵਿਧੀਆਂ ਦੇ ਲਈ 1 ਕਰੋੜ 5 ਲੱਖ ਰੁਪਏ ਅਤੇ ਬਾਵਲਾ ਵੀਡੀਓ ਲਈ 65 ਲੱਖ ਰੁਪਏ ਦਾ ਭੁਗਤਾਨ ਕਰਨਾ ਸੀ। ਇਹ ਵੀਡੀਓ 28 ਜੁਲਾਈ 2021 ਨੂੰ ਜਾਰੀ ਕੀਤਾ ਗਿਆ। ਹਾਲਾਂਕਿ ਯੂਨਿਸਿਸ ਦੇ ਵਕੀਲ ਨੇ ਅਦਾਲਤ ਦੇ ਵਿੱਚ ਦਾਅਵਾ ਕੀਤਾ ਕਿ ਮਈ 2022 ਦੇ ਵਿੱਚ 2 ਕਰੋੜ ਰੁਪਏ GST ਸਣੇ ਦੋ ਟੈਕਸ ਇਨਵੌਇਸ ਜਾਰੀ ਕਰਨ ਦੇ ਬਾਵਜੂਦ ਭੁਗਤਾਨ ਨਹੀਂ ਕੀਤਾ ਗਿਆ।